ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਣੇ ਚੈਨਲ KOKRI DAIRY FARM ਤੇ ਸਾਰਿਆਂ ਦਾ ਸਵਾਗਤ ਆ ਜੀ। ਸੱਜਣੋ, ਅੱਜ ਦੀ ਵੀਡੀਓ ਆਪਾਂ ਜਿਹੜੀ ਬਣਾਉਣ ਲੱਗੇ ਆ, ਇਹ ਵੀਡੀਓ ਆਪਣੇ ਮੋਗੇ ਜਿਹੜੀ ਟਰੈਕਟਰਾਂ ਦੀ ਮੰਡੀ ਲੱਗਦੀ ਆ ਉੱਥੋਂ ਦੀ ਆਪਾਂ ਬਣਾਉਣ ਲੱਗੇ ਆ। ਤੇ ਤਕਰੀਬਨ ਸਾਰੇ ਪੰਜਾਬ 'ਚ ਕੀ ਸਾਰੇ ਇੰਡੀਆ 'ਚ ਹੀ ਮਸ਼ਹੂਰ ਆ ਹਨਾ ਮੋਗੇ ਦੀ ਮੰਡੀ। ਤੇ ਬੜੇ ਚੰਗੇ ਚੰਗੇ ਇੱਥੇ ਟਰੈਕਟਰ ਮਿਲ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਕਿਹੜੇ ਟਰੈਕਟਰ ਇੱਥੇ, ਕੀ ਕੀ ਮੁੱਲ ਆ ਟਰੈਕਟਰਾਂ ਦਾ, ਉਹ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਵਿੱਚ। ਤੇ ਬਹੁਤ ਇੱਥੇ ਦੂਰੋਂ ਦੂਰੋਂ ਜਿਹੜੇ ਗਾਹਕ ਆਉਂਦੇ ਆ ਟਰੈਕਟਰ ਖਰੀਦਣ। ਤੇ ਜਿਹੜੀ ਇਹ ਮੰਡੀ ਆ ਨਾ, ਇਹ ਮੰਡੀ ਹੁਣ ਬੁੱਗੀਪੁਰਾ ਜਿਹੜਾ ਚੌਂਕ ਆ, ਬੁੱਗੀਪੁਰਾ ਬਾਈਪਾਸ ਵੱਜਦਾ ਵਾ, ਤੇ ਉੱਥੇ ਦੋਨੇ ਪਾਸੇ ਸੜਕ ਤੇ ਲੱਗਦੀ ਆ। ਆਪਾਂ ਤੁਹਾਨੂੰ ਰੋਡ ਵੀ ਦਿਖਾ ਦਿਆਂਗੇ। ਆ ਜਿਹੜਾ ਟਰੈਕਟਰਾਂ ਦੇ ਵੀਡੀਓ ਦੇ ਮਗਰਲੇ ਪਾਸੇ ਰੋਡ ਆ, ਤੇ ਉਹ ਪੁਲ ਆ ਜਿਹੜਾ ਅੰਮ੍ਰਿਤਸਰ ਨੂੰ ਸਿੱਧੀ ਇਹ ਸੜਕ ਜਾਂਦੀ ਹੈ ਇੱਥੋਂ। ਤੇ ਇਹ ਮੰਡੀ ਦੋਨੇ ਪਾਸੇ ਲੱਗਦੀ ਆ। ਤੇ ਬੜੇ ਇੱਥੇ ਚੰਗੇ ਚੰਗੇ ਟਰੈਕਟਰ ਵੀ ਆਉਂਦੇ ਆ। ਤੇ ਆਪਾਂ ਤੁਹਾਨੂੰ ਗੱਲ ਵੀ ਕਰਾਵਾਂਗੇ ਵੀ ਇੱਥੇ ਜਿਹੜੇ ਜਿਹੜੇ ਟਰੈਕਟਰ ਆਪਾਂ ਬੰਦੇ ਲਿਆਏ ਆ, ਜਿਨ੍ਹਾਂ ਨਾਲ ਗੱਲ ਹੋ ਸਕੀ ਆਪਾਂ ਜ਼ਰੂਰ ਕਰਾਵਾਂਗੇ ਗੱਲ। ਤੇ ਨਵੇਂ ਤੋਂ ਨਵੇਂ ਟਰੈਕਟਰ ਵੀ ਬਾਈ ਇੱਥੇ ਮਿਲ ਜਾਂਦੇ ਆ।
ਲੈ ਨਾ ਵਾ
ਤੇ ਇੱਕ ਸੱਜਣੋ, ਆਹ ਜੌਂਡੀਅਰ ਟਰੈਕਟਰ ਦੀ ਆਪਾਂ ਡਿਟੇਲ ਲਈ ਆ ਬਾਈ ਤੋਂ, ਤੇ ਬਾਈ ਨੂੰ ਤਾਂ ਕਿਹਾ ਸੀ ਵੀ ਵੀਡੀਓ 'ਚ ਆ ਜਾ, ਪਰ ਬਾਈ ਵਿੱਚ ਨਹੀਂ ਆਇਆ। ਤੇ ਇਹ ਦਸ ਮਾਡਲ ਆ ਜੀ ਟਰੈਕਟਰ, ਮਾਈਕੋ ਪੰਪ ਆ, ਤੇ ਪਹਿਲੇ ਨਾਮ ਆ ਬਾਈ ਕਹਿੰਦਾ। ਤੇ ਆਪਾਂ ਇਹਦੀ ਕੀਮਤ ਵੀ ਬਾਈ ਨੂੰ ਪੁੱਛੀ ਆ ਵੀ ਕੀ ਕੀਮਤ ਆ, ਤੇ ਬਾਈ ਨੇ ਇਹਦੀ ਕੀਮਤ ਸਾਢੇ ਚਾਰ ਲੱਖ ਰੁਪਈਆ ਕੀਤੀ ਆ। ਤੇ ਨੰਬਰ ਵੀ ਵਿੱਚ ਆਪਾਂ ਦੇ ਦਿਆਂਗੇ ਵੀ ਜਿਹੜਾ ਸੱਜਣ ਖਰੀਦਣਾ ਚਾਹੁੰਦਾ ਵਾ ਤੇ ਉਹ ਬਾਈ ਹੁਣਾਂ ਨਾਲ ਸੰਪਰਕ ਕਰ ਸਕਦਾ ਵਾ, ਕਿਉਂਕਿ ਇੱਥੇ ਵਪਾਰੀਆਂ ਕੋਲ ਵੀ ਬਹੁਤ ਜ਼ਿਆਦਾ ਟਰੈਕਟਰ ਹੁੰਦੇ ਆ। ਇੱਕ ਉਹ ਟਰੈਕਟਰ ਬਾਈ ਜੀ ਦੱਸਿਓ ਮਾੜਾ ਜਿਹਾ ਆ ਕੇ, ਇੱਕ ਆ ਦੋ ਸੌ ਪਝੱਤਰ ਬਾਈ ਹੁਣਾਂ ਦਾ ਟਰੈਕਟਰ ਆ, ਕਿ ਸੱਜਣ ਨੇ ਜਿਵੇਂ ਦੋ ਸੌ ਪਝੱਤਰ ਆ, ਚਾਰ ਸੌ ਪਝੱਤਰ, ਦੋ ਸੌ ਨਹੀਂ ਚਾਰ ਸੌ ਪਝੱਤਰ ਆ, ਆਹ ਚਾਰ ਸੌ ਪਝੱਤਰ ਆ, ਹਾਂ ਚਾਰ ਸੌ ਪਝੱਤਰ ਆ ਜੀ, ਮਾਫੀ ਚਾਹੁੰਦੇ ਆ, ਦੋ ਸੌ ਪਝੱਤਰ ਦੱਸਿਆ ਗਿਆ। ਤੇ ਬੜੀ ਤਕਰੀਬਨ ਮੰਡੀ ਬਾਈ ਵੱਡੀ ਲੱਗਦੀ ਆ, ਇਹ ਬਹੁਤ ਮਸ਼ਹੂਰ ਮੰਡੀ ਆ। ਆ ਬਾਈ ਇਹਦਾ ਜਿਹੜਾ ਚਾਰ ਸੌ ਪਝੱਤਰ ਆ, ਇੱਕ ਮਿੰਟ ਟਰੈਕਟਰ ਲੰਘ ਲੈਣ ਦਿਓ ਜੀ। ਤੇ ਕਿੰਨਾ ਮਾਡਲ ਆ ਇਹ?
ਇਹ ਗਿਆਰਾਂ ਮਾਡਲ ਆ ਵੀਰੇ, ਇਹ
ਗਿਆਰਾਂ ਮਾਡਲ। ਤੇ ਇਹ ਆਪਾਂ ਕੀ ਇਹਦਾ ਮੁੱਲ ਕਰਦੇ ਆ?
ਇਹਦਾ ਆਪਾਂ ਦੋ ਸੱਤਰ ਕਰਦੇ ਵੀਰੇ, ਕਰ ਦਾਂਗੇ ਮਾਨ।
ਮਾਨਤਾਨ ਹੋ ਜਾਊਗਾ?
ਹਾਂ ਹਾਂ,
ਠੀਕ ਆ ਬਾਈ। ਤੇ ਕਿਹੜੇ ਨਾਮ ਆ ਜੀ ਇਹ?
ਇਹ ਦੂਜੇ ਨਾਮ ਵੀਰੇ, ਚਾਰੇ ਟਾਇਰ ਇਹਦੇ ਹੈਗੇ ਨੱਬੇ ਪੈਸੇ ਆ ਕੋਈ ਐਮ ਆਰ ਐਫ ਦੇ,
ਠੀਕ ਆ ਬਾਈ। ਤੇ ਇੱਕ ਮਿੰਟ ਬਾਈ, ਚਿੱਪ ਵਾਲੀ ਕਾਪੀ ਆ।
ਚੈਪ ਵਾਲੀ ਕੱਪ।
ਠੀਕ ਆ ਬਾਈ। ਆ ਬਾਈ ਹਾਲਾਤ ਵੇਖ ਲਓ ਟਰੈਕਟਰ ਦੇ। ਤੇ ਇੱਕ ਆ ਵੀ ਖੜਾ ਟਰੈਕਟਰ, ਇਹਨਾਂ ਦੇ ਉੱਤੇ ਮੂਹਰੇ ਮਾਡਲ ਵੀ ਲਿਖਿਆ ਹੁੰਦਾ ਤੇ ਤਕਰੀਬਨ ਇਹਨਾਂ ਦੇ ਸਾਰਿਆਂ ਦੇ ਰੇਟ ਵੀ ਲਿਖੇ ਹੁੰਦੇ ਆ। ਇਹਦਾ ਰੇਟ ਵੀ ਤੁਹਾਨੂੰ ਆਪਾਂ ਵਿੱਚ ਜੇ ਦਿਖਾ ਦਿੰਦੇ ਆ। ਬਾਕੀ ਰੇਟ ਬਾਈ ਲਿਖਣ ਦੇ ਆ, ਬਾਕੀ ਵਿੱਚੋਂ ਮਾਣ ਤਾਣ ਵੀ ਹੋ ਜਾਂਦਾ ਵਾ, ਕੋਈ ਐਡੀ ਗੱਲ ਨਹੀਂ।
ਤੇ ਬਾਈ ਟਰਾਲੇ ਟਰੂਲੇ ਵੀ ਤਕਰੀਬਨ ਜੇ ਕਿਸੇ ਨੇ ਖਰੀਦਣੇ ਹੁੰਦੇ ਆ ਤੇ ਵਿੱਚ ਟਰਾਲੇ ਟਰੂਲੇ ਵੀ ਇੱਥੇ ਬਹੁਤ ਚੰਗੇ ਮਿਲ ਜਾਂਦੇ ਆ, ਨਵੇਂ ਹਾਲਾਤ ਜਮਾਂ ਟਰਾਲਿਆਂ ਦੇ ਹਨਾ। ਤੇ ਬਾਕੀ ਮੁੱਲ ਬਾਈ ਚੀਜ਼ ਦਾ ਵਾ ਹਨਾ, ਮੌਕੇ ਦਾ ਮੁੱਲ ਹੁੰਦਾ ਵਾ, ਜਿਹੜਾ ਵੀ ਗਾਹਕ ਇੱਥੇ ਆਉਂਦਾ ਵਾ ਤੇ ਉਹੋ ਜਿਹਾ ਮੁੱਲ ਹੋ ਜਾਂਦਾ ਵਾ। ਤੇ ਆਪਾਂ ਹੁਣ ਤੁਹਾਨੂੰ ਦੂਜੇ ਪਾਸੇ ਵੀ ਮੰਡੀ ਇਹ ਸਾਰੀ ਦਿਖਾਉਂਦੇ ਆ। ਤੇ ਇੱਕ ਸੱਜਣੋ ਇੱਥੇ ਬੜੇ ਮਸ਼ਹੂਰ ਬਾਈ ਹੁਣੀ ਵਪਾਰੀ ਕਹਿ ਲਓ ਚਾਹੇ ਮਤਲਬ ਉਹਨਾਂ ਕੋਲੇ ਹਰੇਕ ਤਰ੍ਹਾਂ ਦਾ ਟਰੈਕਟਰ ਹੁੰਦਾ ਵਾ, ਸਰਦਾਰ ਕਰਨੈਲ ਸਿੰਘ ਸੇਲਜ਼ ਵਾਲਿਆਂ ਦੇ। ਤੇ ਇਹਨਾਂ ਦੇ ਵੀ ਟਰੈਕਟਰ। ਅੱਛਾ ਜੀ, ਇੱਕ ਆਹ ਬਾਈ ਨੋਵੋ ਛੱਤੀ ਸੌ, ਇੱਕ ਬਾਈ ਆ ਛੱਤੀ ਸੌ ਵੀ ਟਰੈਕਟਰ ਬਾਈ ਨੇ ਦੱਸਿਆ ਵੀ।
ਛੱਤੀ ਸੌ
ਕਿੰਨਾ ਮਾਡਲ ਆ ਬਾਈ ਇਹ?
ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਆ ਜੀ। ਤੇ ਕਿਹੜੇ ਨਾਂ ਬਾਈ ਇਹ?
ਇਹ ਵੀ ਦੂਜੇ ਨਾਲ ਜੀ।
ਦੂਜੇ ਨਾਲ। ਕਿੰਨਾ ਚੱਲਿਆ ਬਾਈ ਇਹ?
ਇਹ ਚੱਲਿਆ ਜੀ ਦੋ ਕੁ ਹਜ਼ਾਰ ਘੰਟਾ ਇੱਕੀ
ਦੋ ਹਜ਼ਾਰ ਇੱਕੀ ਸੌ ਘੰਟਾ ਚੱਲਿਆ ਬਾਈ ਜੀ। ਵੇਖ ਲਓ ਜਿਹੜੇ ਛੱਤੀ ਸੌ ਦੇ ਸੱਜਣ ਜਿਹੜੇ ਸ਼ੌਂਕ ਰੱਖਦੇ ਆ। ਤੇ ਟਰੈਕਟਰ ਦੇ ਹਾਲਾਤ ਹਲੂਤ ਤੁਸੀਂ ਵੇਖ ਲਓ, ਤੁਹਾਨੂੰ ਜਿੰਨਾ ਕੁ ਦਿਖਾ ਸਕਦੇ ਆ ਆਪਾਂ ਦਿਖਾ ਦਿੰਨੇ ਆ ਬਾਈ ਹਨਾ। ਤੇ ਬਾਕੀ ਟਰੈਕਟਰ ਬਾਈ ਕੋਲੇ ਆ ਕੇ ਹਨਾ ਪਤਾ ਲੱਗਦਾ ਵੀ ਕੀ ਆ ਕੀ ਨਹੀਂ। ਟਾਇਰਾਂ ਟੂਰਾਂ ਦਾ ਵੇਖ ਲਓ, ਥ੍ਰੀ ਸਪੀਡ ਆ ਜੀ ਇਹ, ਦੇਖ ਲਓ ਸੱਜਣੋ।
ਥ੍ਰੀ ਸਪੀਡ ਹੈ ਇਹ।
ਤੇ ਇਹਦਾ ਬਾਈ ਆਪਾਂ ਕੀ ਮੁੱਲ ਕਰਦੇ ਆ?
ਪੰਜ ਪਝੱਤਰ,
ਪੰਜ ਲੱਖ ਪਝੱਤਰ ਹਜ਼ਾਰ। ਮਾਨਤਾਨ ਵਿੱਚੋਂ ਬਾਈ ਹੋ ਜੂ? ਮਾਨਤਾਨ ਸੱਜਣੋ ਹੋ ਜੂਗਾ ਵਿੱਚ। ਤੇ ਆਹ ਵੇਖ ਲਓ ਬਾਈ ਰੇਸਾਂ ਦੇ ਦੇ ਵੇਖਦੇ ਆ ਜਿਹੜੇ ਇੱਥੇ ਖਰੀਦਣ ਆਉਂਦੇ ਆ ਨਾ। ਪੂਰੀ ਆਪਦੀ ਨਿਰਖ ਪਰਖ ਕਰਕੇ ਬਾਈ ਟਰੈਕਟਰ ਖਰੀਦੋ। ਬਹੁਤ ਬਾਈ ਸੱਤ ਸੌ ਪੈਂਤੀ ਸਵਰਾਜ ਬੜੇ ਚੰਗੇ ਟਰੈਕਟਰ ਆ, ਨਵੇਂ ਨਵੇਂ ਟਰੈਕਟਰ ਬਾਈ ਖੜੇ ਹੁੰਦੇ ਇੱਥੇ ਨਵੇਂ ਨਵੇਂ, ਕੋਈ ਆਉ ਨਹੀਂ ਗੱਲ ਕੀ ਬਈ।
ਤਰਵੰਜਾ ਦਸ ਐਸ ਤੋਂ ਸ਼ੁਰੂ ਕਰ।
ਲੈ ਵੀ ਆਪਾਂ ਅੰਦਰ ਆ ਗਏ ਸੱਜਣੋ ਸਰਦਾਰ ਕਰਨੈਲ ਸਿੰਘ ਕੇ। ਤੇ ਇੱਥੇ ਤਾਂ ਤਕਰੀਬਨ ਤੁਹਾਨੂੰ ਨਾ ਮੰਡੀ ਵਾਲੇ ਦਿਨ ਤਾਂ ਜ਼ਰੂਰੀ ਨਹੀਂ ਵੀ ਮੰਡੀ ਵਾਲੇ ਦਿਨ ਹੀ, ਇੱਥੇ ਹਰ ਰੋਜ਼ ਹੀ ਤੁਹਾਨੂੰ ਟਰੈਕਟਰ ਬਹੁਤ ਚੰਗੇ ਚੰਗੇ ਟਰੈਕਟਰ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੇ। ਆ ਕੇ ਸੱਜਣੋ ਵਿਜ਼ਿਟ ਕਰੋ, ਕਿਸੇ ਵੀ ਸੱਜਣ ਨੂੰ ਇੱਥੇ ਟਰੈਕਟਰ ਚੰਗਾ ਲੱਗੇ ਖਰੀਦੋ। ਤਕਰੀਬਨ ਇੱਥੇ ਚੰਗੇ ਤੋਂ ਚੰਗੇ ਟਰੈਕਟਰ ਆਪਾਂ ਨੂੰ ਇੱਥੇ ਮਿਲ ਜਾਂਦੇ ਆ। ਤੇ ਇੱਕ ਆਹ ਰੂਟਰ ਪੰਪ, ਇਹ ਰੂਟਰ ਪੰਪ ਆ ਜੀ, ਇਹ ਰੂਟਰ ਪੰਪ ਆ ਜੀ ਤਰਵੰਜਾ ਦਸ ਰੂਟਰ ਪੰਪ ਆ ਜੀ। ਠੀਕ ਆ ਜੀ। ਕਿੰਨਾ ਮਾਡਲ ਆ ਜੀ ਇਹ? ਦੋ ਹਜ਼ਾਰ ਸੱਤ ਮਾਡਲ ਆ ਸੱਜਣੋ। ਬੜਾ ਇਹ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਬਹੁਤ ਪਸੰਦ ਕਰਦੇ ਆ ਲੋਕ, ਜੌਂਡੀਅਰ ਤਰਵੰਜਾ ਦਸ। ਤੇ ਇਹਦਾ ਕਹਿੰਦੇ ਵੀ ਹਾਂਜੀ ਹਾਂ ਤਰਵੰਜਾ ਦਸ ਐਸ ਆ ਜੀ।
ਤਰਵੰਜਾ ਦਸ ਐਸ ਹੈ। ਇਹ ਸੱਤਰ ਪਾਵਰ ਦਾ।
ਤੇ ਇਹਦਾ ਕੀ ਮੁੱਲ ਕਰਦੇ ਆ ਜੀ?
ਇਹ ਛੇ ਲੱਖ ਤੀਹ ਹਜ਼ਾਰ ਰੁਪਏ।
ਛੇ ਲੱਖ ਤੀਹ ਹਜ਼ਾਰ ਰੁਪਈਆ ਬਾਈ ਜੀ ਇਹਦਾ ਮੁੱਲ ਆ। ਬਾਕੀ ਮੌਕੇ ਤੇ ਜਿਹੜਾ ਸੱਜਣ ਆਊਗਾ ਮਾਣ ਤਾਣ ਉਹਦਾ ਹੋ ਜਾਊਗਾ। ਤੇ ਇੱਕ ਆਹ ਖੜਾ ਵਾ ਪੰਜ ਸੌ ਪਚਵੰਜਾ ਡੀ ਆਈ, ਇਹ ਕਿੰਨਾ ਮਾਡਲ ਆ ਜੀ? ਸਤਾਰਾਂ ਮਾਡਲ ਆ, ਪੰਜ ਪੱਚੀ ਇਹਦਾ ਉੱਤੇ ਮੁੱਲ ਲਿਖਿਆ ਜੀ। ਤੇ ਇੱਕ ਆਹ ਨੋਵੋ ਛੇ ਸੌ ਪਚਵੰਜਾ ਜਮਾਂ ਹੀ ਨਵੇਂ ਵਾਂਗੂ ਟਰੈਕਟਰ ਆ, ਤੇਈ ਮਾਡਲ ਇਹ। ਤੇ ਤਕਰੀਬਨ ਤੁਹਾਨੂੰ ਇੱਥੇ ਨਾ ਸਾਰੇ ਟਰੈਕਟਰ ਇੱਥੇ ਮਿਲ ਜਾਣਗੇ। ਇੱਕ ਆਹ ਦੇਖੋ ਬਾਈ ਟਾਈਗਰ ਸੋਨਾਲੀਕਾ, ਕੈਬਨ ਵਾਲਾ, ਇਹ ਵੀ ਜਹਾਜ਼ ਹੀ ਆ ਟਰੈਕਟਰ ਕਾਹਦੇ ਆ। ਤੇ ਆ ਕੁਬੋਤਾ, ਫਾਰਮ ਟਰੈਕ, ਤਕਰੀਬਨ ਸੱਜਣੋ ਇੱਥੇ ਨਾ ਬਹੁਤ ਟਰੈਕਟਰ ਤੁਹਾਨੂੰ ਮਿਲ ਜਾਣਗੇ। ਤੇ ਇਹ ਸਰਦਾਰ ਕਰਨੈਲ ਸਿੰਘ ਸੇਲਜ ਵਾਲੇ ਵੱਜਦੇ ਆ। ਬਿਲਕੁਲ ਇਹ ਜਦੋਂ ਆਪਾਂ ਬਰਨਾਲੇ ਸਾਈਡ ਤੋਂ ਜਿਹੜਾ ਰੋਡ ਆਉਂਦਾ ਮੋਗੇ 'ਚ ਐਂਟਰ ਹੁੰਦਾ ਵਾ, ਤੇ ਬਿਲਕੁਲ ਲਾਸਟ ਤੇ ਆ ਕੇ ਖੱਬੇ ਹੱਥ ਇਹਨਾਂ ਦਾ ਇਹ ਬਣਾਇਆ ਹੋਇਆ ਵਾ। ਤੇ ਇੱਥੇ ਆਓ, ਦੇਖੋ, ਪਰਖ ਕਰੋ ਆਪਦੀ ਤੇ ਖਰੀਦੋ ਟਰੈਕਟਰ। ਤੇ ਇੱਥੇ ਤੁਹਾਨੂੰ ਹਰ ਵਕਤ ਹਰ ਰੋਜ਼ ਬਾਰਾਂ ਮਹੀਨੇ ਤੀਹ ਦਿਨ ਟਰੈਕਟਰ ਚੰਗੇ ਤੋਂ ਚੰਗੇ ਇੱਥੇ ਮਿਲਣਗੇ। ਤੇ ਜਿਹੜੇ ਬਾਈ ਸੱਜਣ ਟਰੈਕਟਰ ਕਿਸੇ ਵੀ ਤਰ੍ਹਾਂ ਦਾ ਲੈਣਾ ਚਾਹੁੰਦੇ ਆ ਨਾ, ਪੁਰਾਣੇ ਤੋਂ ਪੁਰਾਣਾ ਟਰੈਕਟਰ ਵੀ ਇੱਥੇ ਤਕਰੀਬਨ ਤੁਹਾਨੂੰ ਮਿਲ ਜੂ। ਕਈ ਬੰਦਿਆਂ ਨੇ ਜਿਵੇਂ ਤਿਆਰ ਕਰਵਾਉਣੇ ਹੁੰਦੇ ਆ ਟਰੈਕਟਰ ਹਨਾ, ਉਹ ਵੀ ਬਈ ਆ ਕੇ ਇੱਕ ਵਾਰੀ ਇੱਥੇ ਵਿਜ਼ਿਟ ਕਰੋ, ਦੇਖੋ। ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਬਾਈ ਮੰਡੀ ਬਾਰੇ, ਮੋਗੇ ਟਰੈਕਟਰਾਂ ਦੀ ਮੰਡੀ ਜਾਂ ਗਾਂਹ ਕਾਰਾਂ ਦੀ ਮੰਡੀ, ਤੇ ਉਦੋਂ ਗਾਂਹ ਹੋਰ ਥੋੜ੍ਹਾ ਜਿਹਾ ਕਾਰਾਂ ਮੋਟਰਸਾਈਕਲਾਂ ਦੀ ਮੰਡੀ ਵੀ ਲੱਗਦੀ ਹੈ, ਬੜੀ ਮਸ਼ਹੂਰ ਆ ਬਾਈ ਇਹ। ਤੇ ਇਹਦੇ 'ਚ ਕੋਈ ਐ ਨਹੀਂ ਗਾ ਵੀ ਆਪਾਂ ਹਨਾ ਕੋਈ ਨਵੀਂ ਗੱਲ ਦੱਸਣ ਲੱਗਾ ਮੈਂ, ਤਕਰੀਬਨ ਸਾਰਿਆਂ ਨੂੰ ਆਪਣਾ ਚਲੋ ਇੰਨਾ ਵਾ ਵੀ ਆਪਾਂ ਦਿਖਾ ਦਈਦੀ ਹੈ ਵੀਡੀਓ 'ਚ। ਤੇ ਮੈਂ ਬਾਈ ਤੁਹਾਨੂੰ ਸਾਰਿਆਂ ਨੂੰ ਦੱਸਿਆ ਤਾਂ ਸੀਗਾ ਵੀ ਜਿਨ੍ਹਾਂ ਨੇ ਟਰੈਕਟਰ ਜਿਵੇਂ ਫੋਰ ਟਰੈਕਟਰ ਕਈ ਬਹੁਤ ਬੰਦੇ ਤਿਆਰ ਕਰਵਾਉਂਦੇ ਆ, ਉਹ ਵੀ ਬਾਈ ਇੱਥੋਂ ਖਰੀਦ ਸਕਦੇ ਆ। ਚੰਗੇ ਚੰਗੇ ਟਰੈਕਟਰ ਇੱਥੇ ਆਉਂਦੇ ਆ। ਆ ਹੁਣ ਆਪਾਂ ਤੁਰੇ ਜਾਂਦੇ ਆ ਬਾਈ ਚੌਂਕ ਦੇ ਥੱਲੇ ਦੀ, ਇਹ ਮੰਡੀ ਦੋਨੇ ਪਾਸੇ ਲੱਗਦੀ ਬਾਈ, ਚੌਂਕ ਦੇ ਥੱਲੇ ਦੀ ਵੀ ਲੰਘ ਕੇ ਦੂਜੇ ਪਾਸੇ ਉਹ ਦੂਰ ਤੱਕ ਹੁੰਦੀ ਆ ਇਹ ਮੰਡੀ।
ਮੈਂ ਕਿਹਾ ਲੈਂਦਾ ਨਹੀਂ ਕੋਈ, ਉਦੋਂ ਨੇ ਬਾਈ ਵੇਖਦੇ ਆ ਲਵਾਂ ਲਵਾਂ।